ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਹਰ ਚੀਜ਼ ਨਾਲ ਜਿਸ ਤਰ੍ਹਾਂ ਕੋਈ ਕਿਸੇ ਚੀਜ਼ ਨੂੰ ਦੇਖਦਾ, ਉੱਦਾਂ ਦੀ ਹੀ ਉਹਦੀ ਸੋਚ ਬਣ ਜਾਂਦੀ ਆ, ਉੱਦਾਂ ਹੀ ਉਸਦੀ ਉਹੀ ਗੱਲ ਕਿ ਜਿਸ ਤਰ੍ਹਾਂ ਜਿਸ ਨੂੰ ਜਿਸ ਤਰ੍ਹਾਂ ਜੋ ਚੀਜ਼ ਪੇਸ਼ ਕੀਤੀ ਜਾਵੇ, ਉੱਦਾਂ ਦੀ ਹੀ ਐਨਰਜੀ ਨਾਲ ਉਸਦਾ ਸੁਭਾਅ ਉਸ ਚੀਜ਼ ਨੂੰ ਲੈਂਦਾ। ਨਹੀਂ ਸਮਝੇ? ਚਲੋ ਇੱਕ ਐਗਜ਼ਾਮਪਲ ਦਿੰਦੀ ਹਾਂ ਮੈਂ ਤੁਹਾਨੂੰ। ਐਗਜ਼ਾਮਪਲ ਨਹੀਂ, ਇੱਕ ਬੜੀ ਵਧੀਆ ਸ਼ੇਅਰ ਹੈ, ਮੈਂ ਤੁਹਾਨੂੰ ਸੁਣਾਉਂਦੀ ਹਾਂ, ਮੈਂ ਕਿਤੋਂ ਪੜ੍ਹਿਆ ਸੀ। ਕਹਿੰਦੇ ਬਨਵਾਸ, ਬਨਵਾਸ ਮਤਲਬ ਜੰਗਲ 'ਚ ਜਾਣਾ, ਬਨਵਾਸ ਕੱਟਣਾ। ਬਨਵਾਸ ਮੇਂ ਬਿਰਹ ਕਾ ਦਰਦ, ਬਨਵਾਸ ਮੇਂ ਬਿਰਹ ਕਾ ਦਰਦ ਉਰਮਿਲਾ ਸੇ ਪੂਛੋ, ਉਰਮਿਲਾ ਸੇ ਪੂਛੋ, ਮਾਂ ਸੀਤਾ ਸੇ ਪੂਛੋਗੇ ਤਾਂ ਧਰਮ ਹੀ ਬਤਾਏਗੀ। ਬਿਰਹ, ਬਨਵਾਸ ਮੇਂ ਬਿਰਹ ਮਤਲਬ ਬਨਵਾਸ 'ਚ ਕਿਸੇ ਤੋਂ ਦੂਰ ਰਹਿਣ ਦਾ ਦਰਦ ਪੁੱਛਣਾ ਏ ਤਾਂ ਲక్ష్ਮਣ ਦੀ ਘਰਵਾਲੀ ਤੋਂ ਪੁੱਛੋ, ਸੀਤਾ ਤੋਂ ਪੁੱਛਣਾ, ਉਹਨੇ ਤਾਂ ਕਹਿਣਾ ਮੇਰਾ ਧਰਮ ਸੀ ਤੇ ਇਸ ਕਰਕੇ ਬਨਵਾਸ ਕੱਟਿਆ, ਮੈਂ ਨਾਲ ਚਲੇਗੀ, ਹੈ ਨਾ। ਦੂਜੀ ਗੱਲ, ਮੈਂ ਨਾਲ ਐਗਜ਼ਾਮਪਲ ਇਸ ਕਰਕੇ ਦੇ ਰਹੀ ਹਾਂ ਕਿ ਕਈ ਵਾਰੀ ਐਵੇਂ ਸ਼ੇਅਰ ਉੱਤੋਂ 'ਚ ਹੀ ਲੰਘ ਜਾਂਦੀ ਆ, ਕੋਈ ਗੱਲਬਾਤ ਉੱਤੋਂ 'ਚ ਹੀ ਲੰਘ ਜਾਂਦੀ ਆ। ਦੂਜੀ ਗੱਲ ਕਹਿੰਦੇ ਮੁਹੱਬਤ ਕਾ ਮੁਹੱਬਤ ਕਾ ਅਰਥ पूछना है सो तो राधा से पूछो, रुक्मणी से पूछोगे तो अधिकार ही बताएगी। ਰਾਧਾ ਜਿਹਨੇ ਇੰਨਾ ਕੁਛ ਕੀਤਾ, ਇੰਨਾ ਕੁਛ ਕ੍ਰਿਸ਼ਨ ਦੇ ਨਾਲ ਉਹਦੀ ਜੋ ਵੀ ਆਪਾਂ ਪੜ੍ਹਦੇ ਹਾਂ ਕਿ ਰਾਧਾ ਦਾ ਬੜਾ ਨਾਮ ਰਿਹਾ ਏ, ਤਾਂ ਰੁਕਮਣੀ ਨੂੰ ਪੁੱਛੋ ਤਾਂ ਉਹ ਕਹਿੰਦੀ ਮੇਰਾ ਅਧਿਕਾਰ ਹੈ, ਮੈਂ ਉਹਦੀ ਪਤਨੀ ਹਾਂ, ਮੇਰਾ ਇਹ ਹੱਕ ਬਣਦਾ। ਕਿਹਾ ਹੈ ਕਿ ਮੁਹੱਬਤ ਕਾ ਅਰਥ ਰਾਧਾ ਸੇ ਪੁੱਛਣਾ ਚਾਹੀਦਾ। ਠੀਕ, ਹੁਣ ਅੱਗੇ ਸੁਣੋ। ਸੇਵਾ ਕਾ ਮਤਲਬ, ਸੇਵਾ ਕਾ ਮਤਲਬ ਸਰਵਣ ਸੇ ਪੁੱਛੋ, ਜਿਹਨੇ ਆਪਣੇ ਮਾਂ ਪਿਓ ਨੂੰ ਮੋਢਿਆਂ ਤੇ ਚੱਕਿਆ ਸੀ, ਸੇਵਾ ਕੀ ਹੁੰਦੀ ਆ ਉਹਨੂੰ ਪਤਾ ਆ। ਹਨੂਮਾਨ ਜੀ ਸੇ, ਹਨੂਮਾਨ ਤੋਂ ਪੁੱਛੋਗੇ ਤਾਂ ਆਨੰਦ ਹੀ ਬਤਾਏਗਾ। ਆ ਖੋਲ੍ਹਿਆ ਤੇ ਦਿਖਾਤਾ ਜੀ, ਬੜਾ ਆਨੰਦ ਹੈ ਮੇਰੇ ਦਿਲ ਦੇ ਅੰਦਰ ਹੈ। ਪਰ ਜਿਹੜੀ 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 ਸੇਵਾ ਪ੍ਰੈਕਟੀਕਲ ਤੌਰ ਤੇ ਕੀਤੀ ਹੋਵੇ ਪਤਾ ਤੇ ਉਹਦਾ ਹੁੰਦਾ। ਬਾਕੀ ਜੋ ਹਨੂਮਾਨ ਜੀ ਸੇ ਪੁੱਛੋਗੇ ਤਾਂ ਆਨੰਦ ਹੀ ਬਤਾਏਂਗੇ। ਔਰ ਜ਼ਹਿਰ ਕਾ ਸਵਾਦ, ਜ਼ਹਿਰ ਕਾ ਸਵਾਦ ਸ਼ਿਵ ਸੇ ਪੁੱਛੋ, ਜ਼ਹਿਰ ਕਾ ਸਵਾਦ ਸ਼ਿਵ ਸੇ ਪੁੱਛੋ, ਮੀਰਾ ਸੇ ਪੁੱਛੋਗੇ ਤਾਂ ਅੰਮ੍ਰਿਤ ਹੀ ਬਤਾਏਗੀ। ਤਾਂ ਇਹਦਾ ਮਤਲਬ ਹੁਣ ਐਂਡ 'ਚ ਤੁਹਾਨੂੰ ਸਮਝ ਲੱਗ ਜਾਣਾ, ਜਿਸਨੇ ਜੈਸਾ ਸਹਾ ਉਸਨੇ ਵੈਸਾ ਕਹਾ। ਜਿਸ ਤਰ੍ਹਾਂ ਦੀ ਐਨਰਜੀ ਅਸੀਂ ਜਿਵੇਂ ਸਹਿੰਦੇ ਹਾਂ, ਉੱਦਾਂ ਦਾ ਹੀ ਅਸੀਂ ਕਹਿੰਦੇ ਹਾਂ। ਹੁਣ ਜੇ ਕਹੋ ਸੇਵਾ ਕੀ ਆ ਤਾਂ ਸ਼ਰਵਣ ਤੋਂ ਪੁੱਛੋ, ਜਿਹਨੇ ਆਪਣੇ ਮਾਤਾ ਪਿਤਾ ਦੀ ਸੇਵਾ ਕੀਤੀ ਆ ਮੋਢਿਆਂ ਤੇ ਤੱਕ ਚੱਕ ਕੇ, ਕਿ ਸੇਵਾ ਕੀ ਹੁੰਦੀ ਆ, ਕਿਵੇਂ ਕਰੀਦੀ ਆ। ਤੇ ਜੇ ਪਿਆਰ ਪੁੱਛਣਾ ਏ ਤਾਂ ਫਿਰ ਰਾਧਾ ਤੋਂ ਪੁੱਛੋ, ਜਿਹਨੂੰ ਇੰਨਾ ਕੁਛ ਕਰਕੇ ਵੀ ਕੁਛ ਨਹੀਂ ਮਿਲਿਆ। ਤੇ ਉੱਧਰ ਜੇ ਪੁੱਛਣਾ ਏ ਤਾਂ ਰੁਕਮਣੀ ਜਿਹੜੀ ਉਹਦੀ ਵਾਈਫ ਸੀ ਉਹਨੂੰ ਪੁੱਛੋ ਕਿ ਬਿਰਹਾ ਮਤਲਬ ਕਿ ਵਿਛੋੜਾ ਕੀ ਹੁੰਦਾ ਆ, ਉਹਨੂੰ ਕੀ ਪੁੱਛਣਾ, ਜਿਹਨੇ ਕਹਿਣਾ ਕਿ ਮੇਰਾ ਤੇ ਧਰਮ ਹੀ ਆ, ਮੇਰਾ ਕਰਮ ਹੀ ਆ। ਮਤਲਬ ਜਿਹਨੇ ਜਿਸ ਤਰ੍ਹਾਂ ਦੀ ਐਨਰਜੀ ਸਹੀ ਹੁੰਦੀ ਹੈ। ਹੁਣ ਦੱਸੋ ਇੱਕ ਗੱਲ, ਮੈਂ ਵੈਸੇ ਆਪਾਂ ਇੱਕ ਕ੍ਰਿਟੀਸਾਈਜ਼ ਨਹੀਂ ਕਰਦੇ, ਇੱਕ ਗੱਲ ਕਰਦੇ ਹਾਂ।
ਸ਼ਰਵਣ ਨੇ ਆਪਣਾ ਫਰਜ਼ ਨਿਭਾਇਆ, ਆਪਣੇ ਭਰਾ ਨਾਲ ਜੰਗਲਾਂ 'ਚ ਚਲੇ ਗਿਆ, ਉਹਦਾ ਫਰਜ਼ ਸੀ, ਓਕੇ। ਇਹਦੇ ਵਿੱਚ ਰੁਕਮਣੀ ਕਿਉਂ ਸਵੇ ਬਈ? ਉਹਦੀ ਉਹਦਾ ਕੀ ਕਸੂਰ? ਉਹ ਕਿਉਂ ਸਵੇ? ਠੀਕ ਹੈ, ਓਕੇ, ਤੁਹਾਡਾ ਫਰਜ਼ ਹੈ ਤੇ ਮੇਰਾ ਕੀ ਫਰਜ਼ ਹੈ? ਮਤਲਬ ਤੁਹਾਡਾ ਇੰਤਜ਼ਾਰ ਕਰਦੇ ਰਹੋ। ਅਗਲਾ ਪੁੱਛ ਸਕਦਾ, ਅਗਲਾ ਕਹਿ ਸਕਦਾ, ਠੀਕ ਆ, ਓਕੇ। ਪਰ ਜਿਹਨੇ ਜਿਸ ਤਰ੍ਹਾਂ ਦੀ ਚੀਜ਼ ਸਹੀ ਹੁੰਦੀ ਆ, ਉਹਨੇ ਉਸ ਤਰ੍ਹਾਂ ਦੀ ਐਨਰਜੀ ਉਹਦੇ ਅੰਦਰ ਪੈਦਾ ਹੋ ਜਾਂਦੀ ਆ, ਤਾਂ ਫਿਰ ਉਹਦੇ 'ਚ ਉਹਦਾ ਕੀ ਕਸੂਰ ਆ? ਬਸ ਆਹੀ ਚੀਜ਼ਾਂ ਜਿਹੜੀਆਂ ਨੇ ਨਾ, ਆਹੀ ਚੀਜ਼ਾਂ ਇਹ ਕੁਦਰਤੀ ਤੌਰ 'ਤੇ ਤੁਹਾਨੂੰ ਇੱਕ ਇੱਦਾਂ ਦੀ ਐਨਰਜੀ ਦੇ ਦੇਣੀ ਆ, ਬਾਈ ਮੈਂ ਹੀ ਕਿਉਂ। ਇਹ ਅੱਜ ਕੱਲ੍ਹ ਤੁਸੀਂ ਕਿਸੇ ਤੋਂ ਪੁੱਛੋ ਕਿ ਇੱਦਾਂ ਹੁੰਦਾ, ਫਿਰ ਸਭ ਤੋਂ ਪਹਿਲਾਂ ਸਵਾਲ ਆਉਂਦਾ, ਇਹ ਸਾਡੇ ਨਾਲ ਹੀ ਕਿਉਂ ਹੁੰਦਾ, ਇਹ ਸਾਡੇ ਨਾਲ ਹੀ ਕਿਉਂ ਹੈ? ਕੋਈ ਵੀ ਤਰ੍ਹਾਂ ਕੋਈ ਹਰ ਕੋਈ ਲੜਦਾ, ਸਾਡੇ ਉੱਤੇ ਕਿਉਂ ਆ ਕੇ ਚੜ੍ਹਦਾ, ਵੀ ਹਰ ਕਿਸੇ ਨੇ ਹਰ ਬਲੇਮ ਸਾਨੂੰ ਹੀ ਲਾਉਣਾ ਹੁੰਦਾ। ਘਾਟਾ ਹੁੰਦਾ ਤਾਂ ਕੋਈ ਲੋਕ ਕਹਿੰਦੇ ਆ ਕਿ ਸਾਡੇ ਨਾਲ ਹੀ ਘਾਟਾ ਕਿਉਂ ਹੁੰਦਾ, ਦੂਜੇ ਦਾ ਤਾਂ ਬਹੁਤ ਵਧੀਆ ਚੱਲਦਾ, ਹੈ ਨਾ। ਰਿਸ਼ਤੇ ਖਰਾਬ ਹੁੰਦੇ ਆ, ਮੇਰੇ ਹੀ ਕਿਉਂ ਹੁੰਦੇ ਆ? ਮੈਰਿਜ ਲਾਈਫ ਖਰਾਬ ਹੈ, ਸਾਡੇ ਹੀ ਕਿਉਂ ਖਰਾਬ ਹੈ? ਪਰਿਵਾਰ ਦੇ ਵਿੱਚ ਸਾਰੇ ਬੜੇ ਵਧੀਆ ਜੁੜੇ ਜਾਂਦੇ ਆ। ਯਾਨੀ ਜੋ ਜਿਸ ਤਰ੍ਹਾਂ ਨਾਲ ਸਹਿੰਦਾ ਤਾਂ ਉੱਦਾਂ ਦੀ ਹੀ ਉਹ ਐਨਰਜੀ ਨਾਲ ਆਪਣੇ ਆਪ ਨੂੰ ਪੇਸ਼ ਕਰਦਾ, ਕਹਿੰਦਾ। ਪਰ ਅਸਲ 'ਚ ਜੇ ਦੇਖਿਆ ਜਾਵੇ ਤਾਂ ਇਨਸਾਨ ਦੀ ਸੋਚ ਤਕਰੀਬਨ ਤਕਰੀਬਨ ਇੱਕੋ ਜਿਹੀ ਹੁੰਦੀ ਆ, ਪਰ ਕੁਦਰਤ ਸਭ ਨੂੰ ਇੱਕੋ ਜਿਹਾ ਭਾਵੇਂ ਦੇਖਣ 'ਤੇ ਬਣਾਉਂਦੀ ਆ, ਭਾਵੇਂ ਸੋਚ ਇੱਕੋ ਜਿਹੀ ਹੁੰਦੀ ਆ, ਸੋਚ ਇੱਕੋ ਜਿਹੀ ਨਹੀਂ ਹੁੰਦੀ, ਸਮਾਜਿਕ ਤੌਰ 'ਤੇ ਸੋਚ ਇੱਕੋ ਜਿਹੀ ਬਣ ਜਾਂਦੀ ਆ। ਅਸੀਂ ਆਪਣੇ ਮਨ ਨੂੰ ਬੜੀ ਬੜੀ ਵਧੀਆ ਤਰੀਕੇ ਨਾਲ ਸਮਝਾ ਲੈਂਦੇ ਹਾਂ ਕਿ ਕੋਈ ਨਾ, ਸਭ ਨਾਲ ਹੀ ਹੁੰਦਾ। ਆਮ ਤੌਰ 'ਤੇ ਤੁਸੀਂ ਪੇਰੈਂਟਸ ਦੀ ਗੱਲ ਸੁਣੀ ਹੋਣੀ ਆ, ਤੁਸੀਂ ਕਹੋ ਨਾ ਕਿ ਮੈਨੂੰ ਨਾ ਇੱਦਾਂ ਹੁੰਦਾ ਅਤੇ ਸਾਡੇ ਇੱਦਾਂ ਪਰਿਵਾਰ 'ਚ ਇੱਦਾਂ, ਕੋਈ ਨਾ, ਸਭ ਨਾਲ ਹੀ ਹੁੰਦਾ, ਹੌਲੀ ਹੌਲੀ ਠੀਕ ਹੋ ਜਾਊਗਾ। ਵੈਸੇ ਉਹਨਾਂ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਪਰ ਕਿਉਂ ਕਿਉਂ ਹੋਵੇ ਬਾਈ, ਕਿਉਂ ਸਵੇ ਕੋਈ? ਇਹਦਾ ਕਾਰਨ ਸਾਨੂੰ ਨਹੀਂ ਪਤਾ ਲੱਗਣਾ, ਕਿਉਂਕਿ ਅਸੀਂ ਆਪਣੇ ਆਪ ਨੂੰ ਸਮਾਜ ਮੁਤਾਬਕ ਉਸ ਜਕੜ ਲਿਆ। ਅਸਲ 'ਚ ਬਦਲਦਾ ਉਦੋਂ ਕੁਝ ਨਹੀਂ ਆ, ਸਭ ਠੀਕ ਨਹੀਂ ਹੁੰਦਾ, ਸਾਡੀ ਆਦਤ ਬਣ ਜਾਂਦੀ ਆ ਉੱਦਾਂ ਦੀ। ਠੀਕ ਕਿੱਥੇ ਹੁੰਦਾ ਸਭ? ਜਦੋਂ ਕਹਿੰਦੇ ਆ ਨਾ ਕਿ ਹੌਲੀ ਹੌਲੀ ਠੀਕ ਹੋ ਜੂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਹੌਲੀ ਹੌਲੀ ਠੀਕ, ਠੀਕ ਨਹੀਂ ਹੁੰਦਾ। ਅਸੀਂ ਹੌਲੀ ਹੌਲੀ ਆਪਣੀ ਆਦਤ ਉਹਨਾਂ ਮੁਤਾਬਕ ਬਣਾ ਲੈਂਦੇ ਹਾਂ, ਆਪਣਾ ਸੁਭਾਅ ਉਹਨਾਂ ਮੁਤਾਬਕ ਬਣਾ ਲੈਂਦੇ ਹਾਂ, ਅਤੇ ਫਿਰ ਅਸੀਂ ਸਾਡੀ ਆਦਤ ਬਣ ਜਾਂਦੀ ਹੈ ਚੀਜ਼ਾਂ ਨੂੰ ਸਹਿਣ ਦੀ। ਜਦੋਂ ਇੱਕਦਮ ਕੋਈ ਕਿਤੇ ਚੇਂਜ ਹੁੰਦੀ ਹੈ ਤਾਂ ਇੱਕਦਮ ਹੈਰਾਨੀ ਹੁੰਦੀ ਹੈ ਕਿ ਹਾਏ ਇੱਦਾਂ ਵੀ ਹੋ ਜੂ, ਨਹੀਂ ਨਹੀਂ ਇੱਦਾਂ ਅਸੀਂ ਨਹੀਂ ਸਹਿ ਸਕਦੇ। ਪਰ ਇੱਕ ਦਿਨ, ਦੋ ਦਿਨ, ਚਾਰ ਦਿਨ, ਦਸ ਦਿਨ, ਉਸ ਤੋਂ ਬਾਅਦ ਉਸ ਚੀਜ਼ ਨੂੰ ਸਹਿਣ ਦੀ ਸਾਡੀ ਆਦਤ, ਸਾਡਾ ਸੁਭਾਅ, ਜਿਸ ਤਰ੍ਹਾਂ ਕਿ ਦੁਨੀਆਂਦਾਰੀ ਵਿੱਚ ਰਹਿਣਾ, ਵਿਚਰਨਾ, ਕਿਸੇ ਜਗ੍ਹਾ 'ਤੇ ਜਾ ਕੇ ਇੱਕਦਮ ਉਤਾਵਲਾਪਨ ਲੱਗਦਾ। ਕੋਈ ਇੱਕ ਵਾਰ ਦੇਖੋ ਓਪਰਾ ਲੱਗਦਾ, ਉਸ ਤੋਂ ਬਾਅਦ ਉਹ ਆਪਣਾ ਜਿਹਾ ਲੱਗਣ ਲੱਗ ਜਾਂਦਾ, ਜਦੋਂ ਚਾਰ ਦਿਨ, ਚੌਦਾਂ ਦਿਨ ਤੁਸੀਂ ਉਸਨੂੰ ਡੇਲੀ ਮਿਲਦੇ ਹੋ। ਤਾਂ ਇਹ ਕੀ ਆ? ਇਹ ਸਮਾਜਿਕ ਤੌਰ 'ਤੇ ਚੱਲੀਆਂ ਆ ਰਹੀਆਂ ਰੀਤਾਂ ਨੇ, ਇਹ ਰਿਵਾਜ ਨੇ, ਇਹ ਇਨਸਾਨ ਦੀ ਮਾਨਸਿਕਤਾ ਆ। ਇਨਸਾਨ ਦੀ ਮਾਨਸਿਕਤਾ ਉਸਨੂੰ ਉਸ ਮੁਤਾਬਕ ਢਾਲ ਦਿੰਦੀ ਆ ਅਤੇ ਉਸ ਮੁਤਾਬਕ ਹੋ ਜਾਂਦਾ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਜਿਸ ਨੇ ਜੋ ਸਿਹਾ ਉਸਨੇ ਹੀ ਉਹ ਕਿਹਾ। ਮਤਲਬ ਉਸ ਤਰੀਕੇ ਨਾਲ ਉਸਨੂੰ ਉਸ ਤਰ੍ਹਾਂ ਕਰਨ ਦੀ ਆਦਤ ਪੈ ਗਈ, ਬਈ ਹੁਣ ਤੇਰਾ ਫਰਜ਼ ਆ ਤੂੰ ਸਹਿ, ਹੁਣ ਤੇਰਾ ਕਰਮ ਹੈ ਤੂੰ ਸਹਿ, ਹੁਣ ਤੇਰੀ ਆਹ ਚੀਜ਼ ਹੈ ਤੂੰ ਇੱਦਾਂ ਕਰ, ਅਤੇ ਹੁਣ ਤੇਰੀ ਆਹ ਚੀਜ਼ ਹੈ ਤੂੰ ਇੱਦਾਂ ਕਰ। ਗੱਲ ਇਹ ਆ ਕਿ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕੁਦਰਤੀ ਤੌਰ 'ਤੇ ਆਪਾਂ ਕਹਿ ਵੀ ਕਿਹਨੂੰ ਸਕਦੇ ਹਾਂ, ਸਹਿਣਾ ਹੀ ਅਸਲ 'ਚ ਇਨਸਾਨ ਨੂੰ ਲੱਗਦਾ। ਮੈਂ ਨਾ ਇੱਕ ਜਗ੍ਹਾ 'ਤੇ ਬੜੀ ਵਧੀਆ ਗੱਲ ਪੜ੍ਹੀ ਸੀ।
ਕਹਿੰਦੇ ਥੋੜ੍ਹੇ ਥੋੜ੍ਹੇ ਪਾਗਲ ਸਾਰੇ ਹੁੰਦੇ ਆ, ਦਬਾ ਕੇ ਰੱਖਦੇ ਆਪਣੇ ਆਪ ਨੂੰ, ਆਪਣੇ ਪਾਗਲਪਨ ਨੂੰ। ਇਹ ਦੁਨੀਆਂਦਾਰੀ ਦੇ ਮੁਤਾਬਕ ਚੱਲਣ ਦੀ ਆਦਤ। ਪਾਗਲਪਨ ਉਦੋਂ ਸਾਹਮਣੇ ਆਉਂਦਾ ਜਦੋਂ ਇਨਸਾਨ ਦੇ ਬਣਾਏ ਰੂਲ ਜਿਹੜੇ ਆ ਉਹ ਸਾਹਮਣੇ ਵਾਲਾ ਮੰਨਦਾ ਨਹੀਂ। ਘਰ 'ਚ ਦੇਖ ਲਓ, ਪਰਿਵਾਰ 'ਚ ਦੇਖ ਲਓ, ਤੁਸੀਂ ਡਿਸਿਪਲਨ ਮੁਤਾਬਕ ਦੂਜੇ ਮੁਤਾਬਕ ਚੱਲ ਰਹੇ ਹੋ, ਉਹਦੇ ਰੂਲਸ ਫਾਲੋ ਕਰ ਰਹੇ ਹੋ ਤਾਂ ਉਹ ਖੁਸ਼ ਹੈ। ਇੱਕ ਦਿਨ ਉਸਦੇ ਖਿਲਾਫ ਜਾ ਕੇ ਦੇਖੋ, ਲੈ ਹਰ ਚੀਜ਼ ਤੁਹਾਨੂੰ ਪਿਛਲੇ ਦਸ ਸਾਲਾਂ ਤੋਂ ਚੱਲੀ ਆ ਰਹੀ ਸੁਣਾ ਦੂ, ਤੂੰ ਸਾਰੇ ਹੀ ਤੁਹਾਡੀਆਂ ਜੋ ਕਮੀਆਂ ਨੇ ਤੁਹਾਡੇ ਸਾਹਮਣੇ ਰੱਖ ਦੂ। ਫਿਰ ਉਹ ਤੁਹਾਡਾ ਆਪਣਾ ਕਿੱਥੇ ਆ ਜਿਹੜੇ ਆ ਤੁਹਾਡੀਆਂ ਸਿਰਫ ਕਮੀਆਂ ਹੀ ਗਿਣ ਰਿਹਾ ਸੀ? ਫਿਰ ਉਹ ਪਿਆਰ ਕਿੱਥੇ ਆ ਜਿਹਨੂੰ ਅਸੀਂ ਹਮੇਸ਼ਾ ਆਦਰ ਸਤਿਕਾਰ ਤੇ ਪਿਆਰ ਤੇ ਰਿਸਪੈਕਟ ਤੇ ਆਪਣਾ ਸਮਝਦੇ ਰਹੇ? ਦਿਲ ਟੁੱਟ ਜਾਂਦਾ ਇੱਦਾਂ ਜਦੋਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਕਿ ਲੈ ਇਹਨੇ ਵੀ ਕਹਿ ਦਿੱਤਾ। ਇੱਕ ਬੜੀ ਵਧੀਆ ਗੱਲ ਹੈ, ਕਹਿੰਦੇ ਅਪਣਾਈਆਂ ਤੇ ਹਰ ਕਿਸੇ ਕਿਸੇ ਨੂੰ ਜਾਂਦਾ, ਅਪਣਾਇਆ ਤਾਂ ਹਰ ਕਿਸੇ ਨੂੰ ਜਾਂਦਾ, ਪਰ ਅਸੀਂ ਅਸੀਂ ਉਹਦੀਆਂ ਖੂਬੀਆਂ ਅਪਣਾਉਂਦੇ ਹਾਂ ਤੇ ਕਮੀਆਂ ਗਿਣਾਉਂਦੇ ਹਾਂ। ਹਮੇਸ਼ਾ ਅਸੀਂ ਉਸ ਦੀਆਂ ਕਮੀਆਂ ਯਾਦ ਰੱਖਦੇ ਹਾਂ ਤੇ ਖੂਬੀਆਂ ਨੂੰ ਇਗਨੋਰ ਕਰਦੇ ਹਾਂ। ਤੇ ਜਦੋਂ ਵਕਤ ਆਉਂਦਾ ਵਾ, ਜਦੋਂ ਵਕਤ ਆਉਂਦਾ ਤੇ ਸਿਰਫ ਤੇ ਸਿਰਫ ਇਨਸਾਨ ਦੀਆਂ ਕਮੀਆਂ ਦੀ ਲਿਸਟ ਉਹਦੇ ਸਾਹਮਣੇ ਰੱਖ ਦਿੱਤੀ ਜਾਂਦੀ ਆ, ਤੇ ਫਿਰ ਜਿਹੜਾ ਉਹ ਸਾਹਮਣੇ ਵਾਲਾ ਟੁੱਟਦਾ ਹੈ ਉਹ ਤੇ ਫਿਰ ਉਹੀ ਜਾਣਦਾ। ਕਈ ਵਾਰੀ ਪਰਿਵਾਰ ਵਿੱਚ, ਕਈ ਵਾਰੀ, ਕਈ ਵਾਰ ਦਿਨ ਵਿੱਚ, ਕਈ ਵਾਰ ਮਹੀਨੇ ਬਾਅਦ, ਕਈ ਵਾਰ ਪਰਮਾਤਮਾ ਕਰੇ ਸਾਲ ਸਾਲ ਬਾਅਦ ਇਨਸਾਨ ਨੂੰ ਸੁਣਨਾ ਪਵੇ, ਪਰ ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ। ਜਦੋਂ ਵੀ ਟੁੱਟਦਾ ਇਨਸਾਨ ਤਾਂ ਸਮਾਜਿਕ ਤੌਰ 'ਤੇ ਤੇ ਪਰਿਵਾਰਕ ਤੌਰ 'ਤੇ ਨਹੀਂ ਮੈਂ ਕਹਿ ਸਕਦੀ, ਪਰ ਇਹ ਗੱਲ ਹੈ ਕਿ ਅੰਦਰੂਨੀ ਤੌਰ 'ਤੇ ਹੀ ਟੁੱਟਦਾ, ਨਹੀਂ ਤਾਂ ਇਨਸਾਨ ਕਦੇ ਨਾ ਟੁੱਟਦਾ। ਇੰਨੀ ਮਜ਼ਬੂਤ ਚੀਜ਼ ਕੁਦਰਤ ਨੇ ਬਣਾਈ ਹੈ, ਇੰਨੀ ਖੂਬਸੂਰਤ ਚੀਜ਼ ਬਣਾਈ ਹੈ, ਹਰ ਕਿਸੇ ਨੂੰ ਅਲੱਗ-ਅਲੱਗ ਰਸਤਾ ਦਿੱਤਾ, ਪਰ ਸਾਨੂੰ ਰਸਤਾ ਸਿਰਫ ਦੁਨੀਆਂਦਾਰੀ ਦਾ ਦਿਖਦਾ, ਜਿਸ ਕਰਕੇ ਅਸੀਂ ਜੀ ਹਾਂ ਸਾਰੇ ਹੀ ਪਰੇਸ਼ਾਨ ਆ। ਅੱਜ ਬਾਈ ਦਸੰਬਰ ਵੀਹ ਸੌ ਪੱਚੀ ਦਿਨ ਹੈ ਸੋਮਵਾਰ ਦਾ। ਤਿਥੀ ਅੱਜ ਦੂਜ ਦੀ ਤਿਥੀ ਹੈ। ਤੁਹਾਨੂੰ ਪਤਾ ਹੀ ਆ ਕਿ ਅੱਜ ਦੇ ਦਿਨ ਗ੍ਰਹਿਾਂ ਦੇ ਮੁਤਾਬਕ ਅੱਜ ਦਸੰਬਰ ਬਾਈ ਹੋ ਗਈ ਤੇ ਅੱਜ ਕੱਲ੍ਹ ਤੁਸੀਂ ਚੰਦਰ ਦਰਸ਼ਨ ਕਰ ਲਏ ਹੋਣਗੇ ਐਤਵਾਰ, ਜੇ ਨਹੀਂ ਕੀਤੇ ਤਾਂ ਅੱਜ ਜ਼ਰੂਰ ਕਰ ਲੈਣਾ, ਕਿਉਂਕਿ ਚੌਥ ਤੇ ਚੰਦਰ ਦੇ ਦਰਸ਼ਨ ਨਹੀਂ ਕਰੀਦੇ। ਸ਼ੱਕ ਪੋਹ ਆਰੰਭ ਹੋ ਗਿਆ ਜੀ ਤੇ ਮਾਸ ਆਰੰਭ ਹੈ ਔਰ ਉਤਰਾ ਸਾੜਾ ਨਕਸ਼ਤਰ ਚੱਲ ਰਿਹਾ। ਚੰਦਰਮਾ ਅੱਜ ਧਨੂ ਰਾਸ਼ੀ ਵਿੱਚ ਦਸ ਵੱਜ ਕੇ ਸੱਤ ਮਿੰਟ ਤੱਕ ਤੇ ਉਸ ਤੋਂ ਬਾਅਦ ਜਾਣਗੇ ਮਕਰ ਰਾਸ਼ੀ ਵਿੱਚ। ਧਨੂ ਰਾਸ਼ੀ ਵਿੱਚ ਸੂਰਜ ਚੰਦਰ ਮੰਗਲ ਚੰਦਰ ਦਾ ਯੋਗ, ਸੂਰਜ ਚੰਦਰ ਸ਼ੁੱਕਰ ਤੇ ਮੰਗਲ ਦਾ ਯੋਗ ਚਾਰ ਗ੍ਰਹਿਾਂ ਦਾ ਦਸ ਵਜ ਦਸ ਕੁ ਵਜੇ ਤੋਂ ਬਾਅਦ, ਦਸ ਸਵਾ ਦਸ ਤੋਂ ਬਾਅਦ, ਦਸ ਵੱਜ ਕੇ ਸੱਤ ਮਿੰਟ ਤੋਂ ਪੰਜ ਕੁ ਮਿੰਟ ਲਾ ਲਓ, ਉਸ ਤੋਂ ਬਾਅਦ ਚਲੇ ਜਾਏਗਾ ਮਕਰ ਰਾਸ਼ੀ 'ਚ ਚੰਦਰਮਾ। ਕੀ ਪ੍ਰਭਾਵ ਪਵੇਗਾ ਉਤਰਾ ਸਾੜਾ ਯਾਨੀ ਸੂਰਜ ਦੇ ਨਕਸ਼ਤਰ ਵਿੱਚ ਚੰਦਰਮਾ? ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਨ ਤੋਂ ਪਹਿਲਾਂ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਇਹ ਵੀ ਦੱਸ ਦਿੰਦੇ ਹਾਂ ਤੇ ਗ੍ਰਹਿਾਂ ਦੀ ਗੱਲ ਕਰਦੇ ਹਾਂ। ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਦਿਮਾਗੀ ਪਰੇਸ਼ਾਨੀ ਵੱਧਦੀ ਹੈ, ਅਜੀਬ ਜਿਹਾ ਡਰ ਵੀ ਹੈ, ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਸੂਰਜ ਦਾ ਨਕਸ਼ਤਰ ਹਿੰਮਤ ਦੇਵੇਗਾ, ਬੱਚਿਆਂ ਦੇ ਸੰਬੰਧ ਵਿੱਚ ਚਿੰਤਾਵਾਂ ਘੱਟ ਜਾਣਗੀਆਂ, ਪਰ ਦਿਮਾਗੀ ਟੈਨਸ਼ਨ ਨੂੰ ਕੁਦਰਤ ਨੇ ਦੇਣੀ ਆ ਤਾਂ ਵਜ੍ਹਾ ਉਹਨੇ ਕੋਈ ਨਾ ਕੋਈ ਬਣਾ ਲੈਣੀ ਆ। ਤਾਂ ਬੱਚਿਆਂ ਨੂੰ ਖੱਟੀਆਂ ਟੌਫੀਆਂ ਦਿਓ, ਹਰਾ ਰੰਗ ਬਿਲਕੁਲ ਵੀ ਨਾ ਪਾਓ। ਸੂਰਜ ਨੂੰ ਸ਼ੁਭ ਕਰਨ ਦੇ ਲਈ ਜੇ ਸੂਰਜ ਮਹਾਰਾਜ ਨਿਕਲਣ ਤਾਂ ਦਰਸ਼ਨ ਜ਼ਰੂਰ ਕਰੋ। ਜੀ ਹਾਂ, ਮੱਥਾ ਜ਼ਰੂਰ ਟੇਕੋ ਕਿ ਕਿਰਪਾ ਬਈ, ਆਸ਼ੀਰਵਾਦ ਤੇਰਾ। ਸ਼ੁਭ ਰੰਗ ਅੱਜ ਜਾਮਨੀ ਰਹੇਗਾ ਤੇ ਸ਼ੁਭ ਨੰਬਰ ਰਹੇਗਾ ਨੌ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਦੇਖਿਆ ਜਾਵੇ ਤਾਂ ਬੁੱਧ ਸੱਤਵੇਂ ਔਰ ਚੰਦਰ ਅੱਜ ਦਸ ਵਜੇ ਤੱਕ ਅੱਠਵੇਂ ਸਥਾਨ 'ਚ, ਉਸ ਤੋਂ ਬਾਅਦ ਵਧੀਆ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣੇਗਾ। ਧਾਰਮਿਕ ਕੀਰਤਨ ਸੁਣਨ ਵਿੱਚ, ਧਾਰਮਿਕ ਯਾਤਰਾ ਵਿੱਚ ਸ਼ਾਮਲ ਹੋਣ ਦੇ ਲਈ ਆਪਣੇ ਆਪ ਜੋ ਆਪਾਂ ਕਹੀਏ ਇੱਕ ਕੀਰਤਨ ਸੁਣ ਲਿਆ, ਇੱਕ ਕਿਸੇ ਦੇ ਨਾਲ ਕਿਤੇ ਜਗ੍ਹਾ ਮੱਥਾ ਟੇਕਣ ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਉੱਥੋਂ ਜ਼ਰੂਰ ਪੀ ਕੇ ਆਉਣੇ ਆ ਤੁਸੀਂ, ਕਿਉਂਕਿ ਚੰਦਰ ਨੌਵੇਂ ਸਥਾਨ ਵਿੱਚ ਚਲਾ ਜਾਏਗਾ। ਪੇਪਰਾਂ ਸੰਬੰਧੀ ਚੱਲੀ ਆ ਰਹੀ ਪਰੇਸ਼ਾਨੀ ਦਾ ਹੱਲ ਵੀ ਮਿਲ ਜਾਣਾ ਆ। ਤੇ ਸ਼ੁਭ ਰੰਗ ਅੱਜ ਰਹੇਗਾ ਪਿਸਤਾ ਕਲਰ ਤੇ ਸ਼ੁਭ ਸ਼ੁਭ ਰੰਗ ਪਿਸਤਾ ਤੇ ਸ਼ੁਭ ਨੰਬਰ ਬਾਰਾਂ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਬਾਂਹ ਮੋਢੇ 'ਚ ਦਰਦ ਜ਼ਰੂਰ ਹੋ ਰਿਹਾ ਵੈ, ਠੰਡ ਕਰਕੇ, ਮੌਸਮ ਦੇ ਐਕਸਪੋਜ਼ਰ ਕਰਕੇ ਥੋੜ੍ਹਾ ਖਾਣ ਪੀਣ ਦੀਆਂ ਚੀਜ਼ਾਂ ਵੱਲ ਧਿਆਨ ਦੇਣਾ ਤੁਹਾਡਾ ਬਣਦਾ ਹੀ ਆ। ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧਾਂ ਲਈ ਵੀ ਸੁਧਾਰ ਯਤਨ ਕਰੋ। ਯਾਤਰਾ ਦੌਰਾਨ ਕੋਈ ਚਲਾਨ ਨਾ ਕੱਟਿਆ ਜਾ ਜਾਵੇ ਤਾਂ ਥੋੜ੍ਹਾ ਹੌਲੀ ਚਲਾਓ ਵਾਹਨ। ਤੇ ਗੁਰੂ ਲਗਨ 'ਚ ਵੈਸੇ ਤੁਹਾਡੇ ਬੜੀ ਵਧੀਆ ਐਨਰਜੀ ਆ, ਪਰ ਦਸ ਵਜੇ ਚੰਦਰ ਅੱਠਵੇਂ ਸਥਾਨ 'ਚ ਚਲਾ ਜਾਏਗਾ ਤਾਂ ਬਹੁਤ ਧਿਆਨ ਨਾਲ ਸਿਹਤ ਸੰਭਾਲਣੀ ਜ਼ਰੂਰੀ ਰਹੇਗੀ। ਸ਼ੁਭ ਰੰਗ ਹਰਾ, ਸ਼ੁਭ ਨੰਬਰ ਪੰਜ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਜ਼ਿਆਦਾ ਬੋਲਣਾ ਤੁਹਾਡਾ ਆਪਣਾ ਹੀ ਨੁਕਸਾਨ ਕਰਾਏਗਾ, ਤਾਂ ਥੋੜ੍ਹਾ ਘੱਟ ਬੋਲੋ, ਥੋੜ੍ਹਾ ਹੌਲੀ ਬੋਲੋ। ਉੱਚੀ ਬੋਲਣਾ ਵੀ ਸਮਝੋ ਦੂਸਰੇ ਬੈਠੇ ਕੇਤੂ ਦੇ ਗ੍ਰਹਿ ਨੂੰ ਹੀ ਖਰਾਬ ਕਰੇਗਾ। ਨਕਸ਼ਤਰ ਸੂਰਜ ਦਾ ਮਿੱਤਰ ਹੈ। ਧਨ, ਬਿਜ਼ਨਸ, ਵਪਾਰ ਲਈ ਅੱਜ ਦਾ ਦਿਨ ਚੰਗਾ, ਨਵੀਂ ਡੀਲ ਹੋ ਸਕਦੀ ਆ। ਤਾਂ ਇਸ ਕਰਕੇ ਕੀ ਕਰਨਾ ਤੁਸੀਂ, ਪਿਤਾ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਤੇ ਪਿਤਾ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰ ਸਕਦੇ ਹੋ, ਵਧੀਆ ਰਹੂਗਾ। ਸ਼ੁਭ ਰੰਗ ਅੱਜ ਖਾਕੀ, ਸ਼ੁਭ ਨੰਬਰ ਰਹੇਗਾ ਦੋ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਸੂਰਜ ਜੋ ਹੈ ਵਧੀਆ ਸਥਿਤੀ 'ਚ ਆ, ਪਰ ਥੋੜ੍ਹਾ ਜਿਹਾ ਉਤਾਵਲਾਪਨ, ਬੇਚੈਨੀ ਤੁਹਾਨੂੰ ਨੁਕਸਾਨ ਕਰਾ ਸਕਦੀ ਆ ਕੇਤੂ ਦੇ ਲਗਨ ਵਿੱਚ ਹੋਣ ਕਰਕੇ। ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰਨੀ ਆ। ਪਰ ਸੂਰਜ ਦਾ ਨਕਸ਼ਤਰ ਅੱਜ ਤੁਹਾਡੇ ਕੌਨਫੀਡੈਂਸ ਨੂੰ ਵਧਾਏਗਾ, ਚੰਗਾ ਤੁਹਾਡਾ ਇੰਪ੍ਰੈਸ਼ਨ ਪਏਗਾ ਸਭ ਤੇ, ਪਰ ਇਹ ਵੀ ਜ਼ਰੂਰੀ ਆ ਕਿ ਵੈਲ ਡਰੈਸਡ ਰਹਿਣਾ ਤੇ ਨਾਲ ਪੰਛੀਆਂ ਨੂੰ ਸਤਨਾਜਾ ਪਾਉਣਾ। ਸ਼ੁਭ ਰੰਗ ਅੱਜ ਰਹੇਗਾ ਲਾਈਟ ਜਿਹਾ ਅਸਮਾਨੀ ਕਲਰ, ਸ਼ੁਭ ਨੰਬਰ ਛੇ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਨਕਮ ਖਰਚੇ ਥੋੜ੍ਹੇ ਜਿਹੇ ਬਰਾਬਰ ਹੋਏ ਪਏ ਆ। ਥੋੜ੍ਹੇ ਜਿਹੇ ਖਰਚੇ, ਜਿੱਦਾਂ ਆਪਾਂ ਕਹਿ ਦਈਏ ਹਸਪਤਾਲਾਂ ਦੇ ਚੱਕਰ ਲੱਗ ਰਹੇ ਆ, ਥੋੜ੍ਹਾ ਜਿਹਾ ਜੋ ਕਿਸੇ ਤਰ੍ਹਾਂ ਨਾਲ ਆਪਣੇ ਰਸਤੇ ਨੂੰ ਬਦਲਣ ਦੀ ਤੁਸੀਂ ਕੋਸ਼ਿਸ਼ ਕਰਦੇ ਹੋ ਤਾਂ ਕੋਈ ਨਾ ਕੋਈ ਅੜਚਨ ਪੈ ਜਾਂਦੀ ਹੈ, ਨਾਈਨਟੀ ਨਾਈਨ 'ਤੇ ਜਾ ਕੇ ਕੰਮ ਖਰਾਬ ਹੋ ਰਿਹਾ। ਇੱਦਾਂ ਦੀ ਸਿਚੁਏਸ਼ਨ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੀ ਬਣੀ ਹੋਈ ਆ। ਚਲੋ ਘਰ 'ਚ ਕੰਸਟਰਕਸ਼ਨ ਕਰਾਉਣ ਦਾ ਲਈ ਵਧੀਆ, ਥੋੜ੍ਹੀ ਜਿਹੀ ਖੱਜਲ ਖੁਆਰੀ ਰਹੇਗੀ ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਪੈਸਾ ਭਾਵੇਂ ਘੱਟ ਆਵੇ ਪਰ ਕੰਮ ਕਿਸੇ ਤਰ੍ਹਾਂ ਦਾ ਵੀ ਨਹੀਂ ਰੁਕਣ ਵਾਲਾ।
ਕੋਸ਼ਿਸ਼ ਕਰਨੀ ਆ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਨੇ ਅੱਜ ਦੇ ਦਿਨ ਲਾਈਟ ਬਰਾਊਨ ਕਲਰ ਪਾ ਲੈਣਾ ਤੇ ਸ਼ੁਭ ਨੰਬਰ ਤੁਹਾਡਾ ਅੱਠ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਜੋ ਸਿਤਾਰੇ ਚੱਲੇ, ਤਾਂ ਕਿਸੇ ਰਿਸ਼ਤੇਦਾਰੀ ਵਿੱਚ ਜਾਣ ਦਾ ਮਨ ਬਣ ਰਿਹਾ ਤਾਂ ਜਾਓ, ਔਰ ਕਿਤੇ ਰਿਸ਼ਤੇਦਾਰ ਆ ਵੀ ਸਕਦੇ ਆ, ਪਰ ਵੱਡੇ ਜਾਂ ਛੋਟੇ ਭਾਈ ਭੈਣ ਨਾਲ ਜੋ ਤੁਸੀਂ ਬੜੀ ਹਲੀਮੀ ਨਾਲ ਪੇਸ਼ ਆਉਣਾ, ਉਹਨਾਂ ਨਾਲ ਤੁਹਾਡੇ ਸੁਭਾਅ ਦਾ ਤੱਤਾਪਨ ਪਰਿਵਾਰ ਵਿੱਚ ਦੂਰੀਆਂ ਪੈਦਾ ਕਰ ਸਕਦਾ। ਤਾਂ ਬੁੱਧ ਤੁਹਾਡੀ ਵਧੀਆ ਚੱਲ ਰਿਹਾ, ਦੂਸਰੇ ਚੱਲ ਰਿਹਾ, ਥੋੜ੍ਹੀ ਨਾੜਾਂ ਦੀ ਮਸਲਸ ਦੀ ਪ੍ਰੋਬਲਮ ਹੈ ਤਾਂ ਸਤਨਾਜਾ ਲੈ ਕੇ ਥੋੜ੍ਹਾ ਜਿਹਾ ਜਲ ਪ੍ਰਵਾਹ ਕਰ ਦਿਓ। ਤਾਂ ਸੂਰਜ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ, ਤਾਂ ਪਰਿਵਾਰ ਵਿੱਚ ਬਹੁਤੇ ਮੁੱਦਿਆਂ ਤੇ ਸਾਇਲੈਂਟ ਮੋਡ ਤੇ ਰਹਿਣਾ ਤੁਹਾਡੇ ਲਈ ਅੱਛਾ ਹੋਊਗਾ। ਬਿਨਾਂ ਮੰਗੇ ਸਲਾਹ ਕਿਸੇ ਨੂੰ ਨਾ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਗੁੱਸਾ, ਪਾਰਾ, ਸਿਹਤ ਨੂੰ ਨੁਕਸਾਨ, ਥੋੜ੍ਹੀ ਜਿਹੀ ਉਦਾਸੀ, ਕਦੇ ਸਿਰ 'ਚ ਦਰਦ ਕੱਲ੍ਹ ਵੀ ਹੋ ਰਿਹਾ ਸੀ, ਅੱਜ ਵੀ ਹਲਕਾ ਜਿਹਾ ਭਾਰੀ ਹੋਇਆ ਪਿਆ ਵਾ। ਤਾਂ ਉਹਦੇ ਲਈ ਇੱਕ ਤਾਂ ਹਰਾ ਰੰਗ ਨਾ ਪਾਓ, ਇੱਕ ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਇੱਕ ਵੈਸੇ ਵੀ ਠੰਡ ਤੋਂ ਬਚੋ। ਤੀਸਰੀ ਸਭ ਤੋਂ ਜ਼ਰੂਰੀ ਗੱਲ ਇਹ ਆ ਕਿ ਜੀਭ ਤੇ ਸ਼ਹਿਦ ਲਾ ਕੇ ਦਿਨ ਦੀ ਸ਼ੁਰੂਆਤ ਕਰਨਾ। ਸੂਰਜ ਦੇ ਨਕਸ਼ਤਰ ਲਈ ਰਾਤ ਨੂੰ ਦੁੱਧ ਦਾ ਸੇਵਨ ਨਾ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਠੀਕ। ਤਾਂ ਹੋਰ ਤੁਸੀਂ ਇੱਕ ਤੁਹਾਡੇ ਲਈ ਸ਼ੁਭ ਰੰਗ ਅੱਜ ਕਰੀਮ ਤੇ ਸ਼ੁਭ ਨੰਬਰ ਅੱਜ ਦਸ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਸੂਰਜ ਸ਼ੁੱਕਰ ਤੇ ਮੰਗਲ ਚੰਦਰ ਦਾ ਯੋਗ ਦਸ ਕੁ ਵਜੇ ਤੱਕ ਲਗਨ 'ਚ ਤੇ ਉਸ ਤੋਂ ਬਾਅਦ ਦੂਸਰੇ। ਧਨ ਲਈ ਅੱਜ ਦਾ ਦਿਨ ਚੰਗਾ ਚੰਗਾ ਜਾਏਗਾ, ਕੋਈ ਨਵੀਂ ਡੀਲ ਹੋ ਸਕਦੀ ਹੈ, ਜੋ ਰੁਕੇ ਕੰਮ ਸੀ ਉਹ ਵੀ ਹੋ ਜਾਣਗੇ। ਪਰੇਸ਼ਾਨੀਆਂ ਵੈਸੇ ਦੇਖਿਆ ਜਾਵੇ ਤਾਂ ਸੂਰਜ ਲਗਨ ਕਰਕੇ ਕੋਈ ਜ਼ਿਆਦਾ ਨਹੀਂ ਆ ਰਹੀਆਂ, ਪਰ ਸਰਕਾਰੀ ਤੌਰ ਤੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਣਾ ਜੋ ਹੱਕ ਹੈ ਉਹ ਤੁਹਾਨੂੰ ਨਹੀਂ ਛੱਡਣਾ ਚਾਹੀਦਾ, ਕਿਸੇ ਸਰਕਾਰੀ ਬੰਦੇ ਨਾਲ ਉਲਝਣਾ ਵੀ ਨਹੀਂ ਚਾਹੀਦਾ। ਸਰਕਾਰੀ ਨੌਕਰੀ ਦੇ ਲਈ ਜੋ ਤੁਸੀਂ ਤਬਾਦਲੇ ਲਈ ਕੋਸ਼ਿਸ਼ ਕਰ ਰਹੇ ਸੀ ਤਾਂ ਉਸ ਲਈ ਕਿਸੇ ਨਾ ਕਿਸੇ ਦੀ ਲੱਤ ਬਾਂਹ ਫੜਨ ਤੇ ਤੁਹਾਡੀ ਜੋ ਸਮੱਸਿਆ ਦਾ ਹੱਲ ਹੈ ਉਹ ਹੋ ਸਕਦਾ। ਨਾਲ ਹੀ ਕੀ ਕਰਨਾ ਜੀ ਤੁਸੀਂ ਅੱਜ ਅੱਜ ਦੇ ਦਿਨ ਸਿਲਵਰ ਕਲਰ ਤੁਹਾਡੇ ਲਈ ਸ਼ੁਭ ਆ ਤੇ ਸ਼ੁਭ ਨੰਬਰ ਅੱਜ ਰਹਿਣ ਵਾਲਾ ਹੈ ਜੀ ਚਾਰ ਨੰਬਰ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਮਾਨਸਿਕ ਕਲਪਾਹਟ ਕਾਫੀ ਹੋ ਰਹੀ ਆ ਤੇ ਨਾਲ ਹੀ ਸੂਰਜ ਦਾ ਨਕਸ਼ਤਰ ਲੱਗ ਰਿਹਾ ਕਿ ਸਿਫਾਰਿਸ਼ ਹੋਣ ਦੇ ਬਾਵਜੂਦ ਵੀ ਕੰਮਕਾਰ ਦੀ ਸਥਿਤੀ ਜੋ ਹੈ ਬੜੀ ਲੇਟ ਹੁੰਦੀ ਜਾ ਰਹੀ ਆ। ਚੰਦਰ ਲਗਨ ਚ ਆ ਰਿਹਾ, ਸੱਤਵੇਂ ਖਾਨੇ ਨੂੰ ਦੇਖੇਗਾ ਤਾਂ ਇਹਦੇ ਵਿੱਚ ਨਵੀਂ ਡੀਲ, ਨਵੇਂ ਕੰਮਕਾਰ ਦੀ ਐਨਰਜੀ ਜੋ ਹੈ ਤੁਹਾਡੀ ਸ਼ੁਭ ਫਲ ਦੇਵੇਗੀ। ਪਰ ਨਾਲ ਹੀ ਕਿਸੇ ਵੀ ਤਰ੍ਹਾਂ ਨਾਲ ਕੋਈ ਕਲਪਾਹਟ ਹੋ ਰਹੀ ਆ, ਆਪਣੇ ਕੋਲ ਕਪੂਰ ਦੀ ਟਿੱਕੀ ਰੱਖੋ। ਕਪੂਰ ਦੀ ਟਿੱਕੀ ਜੋ ਹੈ ਸ਼ੁੱਕਰ ਨੂੰ ਸ਼ੁਭ ਕਰਦੀ ਆ, ਜੋ ਤੁਹਾਡੇ ਬਾਰ੍ਹਵੇਂ ਸਥਾਨ 'ਚ ਤੇ ਕਰਮ ਸਥਾਨ ਦਾ ਮਾਲਕ ਹੈ। ਨਵੇਂ ਕੰਮਕਾਰ ਨੂੰ ਹੱਥ ਪਾਉਣ ਤੇ ਤੁਹਾਡੀ ਪ੍ਰਸ਼ੰਸਾ ਤੇ ਤੁਹਾਡੇ ਕੰਮਕਾਰ ਦੀ ਸਥਿਤੀ ਠੀਕ ਹੁੰਦੀ ਜਾਏਗੀ। ਨਾਲ ਹੀ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਆਟੇ ਦੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾ ਸਕਦੇ ਹੋ ਤੇ ਬਾਣੀ 'ਚ ਮਿਠਾਸ ਰੱਖਣੀ ਜ਼ਰੂਰੀ ਰਹੇਗੀ। ਸ਼ੁਭ ਰੰਗ ਕੋਈ ਵੀ ਪਾ ਸਕਦੇ ਹੋ, ਵੈਸੇ ਗ੍ਰੇ ਕਲਰ ਤੁਹਾਡਾ ਅੱਜ ਸ਼ੁਭ ਰਹੇਗਾ ਤੇ ਸ਼ੁਭ ਨੰਬਰ ਰਹੇਗਾ ਤਿੰਨ। ਅਕੇਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਰਾਹੂ ਲਗਨ 'ਚ ਹੈ ਔਰ ਨਕਸ਼ਤਰ ਜੋ ਚੱਲ ਰਿਹਾ ਉਹ ਹੈ ਸੂਰਜ ਦਾ, ਤੇ ਚੰਦਰ ਦੀ ਸਥਿਤੀ ਕਰਕੇ ਥੋੜਾ ਮਾਨਸਿਕ ਕਲਪਾਹਟ ਤੁਹਾਡੀ ਦੁਪਹਿਰ ਤੋਂ ਬਾਅਦ ਵਧਣ ਵਾਲੀ ਆ, ਤਾਂ ਇਸ ਕਰਕੇ ਇਸ ਤੋਂ ਪਹਿਲਾਂ ਹੀ ਆਪਣੇ ਹਰ ਕੰਮ ਨੂੰ ਨਿਬੇੜ ਲੈਣਾ ਚੰਗਾ ਆ। ਖਰਚਿਆਂ ਤੇ ਥੋੜਾ ਕੰਟਰੋਲ ਰੱਖੋ, ਆਰਥਿਕ ਸਥਿਤੀ ਡਾਵਾਂਡੋਲ ਹੋ ਜਾਏਗੀ, ਜੋ ਕਿ ਤੁਹਾਡੀ ਆਰਥਿਕ ਸਥਿਤੀ ਡਾਵਾਂਡੋਲ ਹੋਣ ਕਰਕੇ ਪਰਿਵਾਰਕ ਤੌਰ ਤੇ ਵੀ ਪਰੇਸ਼ਾਨੀ ਆ ਜਾਏਗੀ। ਨਾਲ ਤੁਸੀਂ ਕੋਸ਼ਿਸ਼ ਕਰਨੀ ਆ ਗੁਰੂ ਨੂੰ ਸ਼ੁਭ ਕਰਨ ਦੇ ਲਈ ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜਾਓ। ਸ਼ੁਭ ਰੰਗ ਅੱਜ ਰਹੇਗਾ ਜੀ ਤਕਰੀਬਨ ਹਲਕਾ ਜਿਹਾ ਅਸਮਾਨੀ ਕਲਰ ਜਾਂ ਹਲਕਾ ਜਿਹਾ ਲਾਈਟ ਬਰਾਊਨ ਕਲਰ ਪਾ ਸਕਦੇ ਹੋ, ਸਕਿਨ ਜਿਹਾ ਕਲਰ ਵੀ ਸ਼ੁਭ ਆ ਤੇ ਸ਼ੁਭ ਨੰਬਰ ਰਹੇਗਾ ਇੱਕ ਨੰਬਰ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਆਪਣੇ ਭੇਤ ਦੇਣੇ ਨੁਕਸਾਨ ਕਰਾਉਣਗੇ। ਪ੍ਰੇਮ ਸੰਬੰਧਾਂ ਵਿੱਚ ਕਿ ਛੋਟੀ ਮੋਟੀ ਨੋਕ ਝੋਕ ਖਤਮ ਹੋ ਜਾਏਗੀ ਤੇ ਨਾਲ ਚੰਦਰ ਦੀ ਸਥਿਤੀ ਕਰਕੇ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਰਹੇਗਾ। ਕਿਸੇ ਵੀ ਧਾਰਮਿਕ ਸਥਾਨ ਤੇ ਸੋਮਵਾਰ ਦਾ ਦਿਨ ਹੈ, ਦੁੱਧ ਦਾ ਪੈਕਟ ਰੱਖ ਕੇ ਆਓ, ਮੱਥਾ ਟੇਕ ਕੇ ਆਓ, ਚਿੱਟੀਆਂ ਕਲੀਆਂ ਚੜਾ ਕੇ ਆਓ, ਰਿਲੈਕਸ ਮਿਲੇਗੀ, ਮਨ ਤੇ ਦਿਮਾਗ ਦੋਨੋਂ ਸਟੇਬਲ ਰਹਿਣਗੇ। ਨਾਲ ਹੀ ਕੋਸ਼ਿਸ਼ ਇਹ ਕਰਨੀ ਆ, ਕਿਉਂਕਿ ਗੁਰੂ ਦੀ ਦ੍ਰਿਸ਼ਟੀ ਤਿੰਨ ਗ੍ਰਹਿਾਂ ਤੇ ਪੈ ਰਹੀ ਹੈ ਤੇ ਚੰਦਰ ਇੱਥੋਂ ਨਿਕਲ ਕੇ ਸ਼ਨੀ ਦੇ ਘਰ 'ਚ ਜਾਏਗਾ ਤੇ ਸ਼ਨੀ ਪਹਿਲਾਂ ਤੋਂ ਹੀ ਲਗਨ 'ਚ ਚੱਲ ਰਿਹਾ, ਤਾਂ ਨਜ਼ਰਾਂ ਤੋਂ ਤਾਂ ਬਚਣਾ ਹੀ ਆ। ਖਾਸ ਤੌਰ ਤੇ ਕੰਮ ਹੋਣ ਤੋਂ ਪਹਿਲਾਂ ਆਪਣੇ ਭੇਤ ਨਹੀਂ ਦੇਣੇ ਤੇ ਇਹੋ ਜਿਹਾ ਕੰਮ ਆਪਣੇ ਹੱਥ ਨਹੀਂ ਲੈਣਾ ਜੋ ਤੁਹਾਨੂੰ ਲੱਗਦਾ ਕਿ ਕੋਈ ਰੁਕਾਵਟ ਜਾਂ ਕਿਸੇ ਤਰ੍ਹਾਂ ਨਾਲ ਵੀ ਕੋਈ ਅਸੀਂ ਨਹੀਂ ਕਰ ਸਕਦੇ, ਬਸ ਇਹ ਸੋਚੋ, ਹਨਾ। ਇਹ ਸੀ। ਹਾਂ, ਸ਼ੁਭ ਰੰਗ ਤੁਹਾਡਾ ਅੱਜ ਦੇ ਦਿਨ ਰਹੇਗਾ ਗੋਲਡਨ ਕਲਰ ਔਰ ਸ਼ੁਭ ਨੰਬਰ ਰਹੇਗਾ ਜੀ ਸੱਤ ਨੰਬਰ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਹਰ ਤਰ੍ਹਾਂ ਦੇ ਨਾਲ ਆਪਣੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਸਰਦੀਆਂ ਦੇ ਦਿਨ ਚੱਲਦੇ ਪਏ ਆ, ਹਨਾ, ਤੇ ਗ੍ਰਹਿਾਂ ਦੇ ਮੁਤਾਬਕ ਕੋਈ ਨਾ ਕੋਈ, ਵੈਸੇ ਦਿਨ ਅਗਲਾ ਕਹਿੰਦਾ ਤੇ ਹੈ ਸਾਰੇ ਦਿਨ ਇੱਕੋ ਜਿਹੇ ਹੁੰਦੇ ਆ, ਇੱਕੋ ਜਿਹੇ ਕੋਈ ਨਹੀਂ ਹੁੰਦੇ। ਮੌਸਮ ਰੁੱਤਾਂ ਵੀ ਬਦਲਦੀਆਂ ਨੇ, ਹਰ ਕੋਈ ਪੰਛੀ ਜੋ ਆਪਣਾ ਖਾਣਾ ਪੀਣਾ ਰਹਿਣਾ ਸਹਿਣਾ ਮੌਸਮ ਅਨੁਸਾਰ ਬਦਲਦੇ ਆ, ਇਸੇ ਤਰ੍ਹਾਂ ਇਨਸਾਨ ਵੀ ਬਦਲਦੇ ਆ ਤੇ ਇਸੇ ਤਰ੍ਹਾਂ ਗ੍ਰਹਿ ਤੇ ਸਾਡੀ ਸੋਚ ਵੀ ਬਦਲਦੀ ਆ। ਵਾਸਤੂ ਜੋ ਹੈ ਇਹ ਅਸੀਂ ਆਪ ਹੀ ਆਪਣੇ ਘਰ ਦੀ ਚੇਂਜ ਕਰਕੇ ਇਸ ਨੂੰ ਸਹੀ ਕਰ ਸਕਦੇ ਹਾਂ। ਅਗਰ ਅਗਰ ਕਿਸੇ ਤਰ੍ਹਾਂ ਨਾਲ ਅੱਜ ਕੱਲ੍ਹ ਮਾਨਸਿਕ ਪਰੇਸ਼ਾਨੀ ਬੜੀ ਚੱਲੀ ਆਉਂਦੀ ਹੈ, ਕਿਸੇ ਵੀ ਤਰ੍ਹਾਂ ਨਾਲ ਕੋਈ ਮੈਡੀਸਨ ਲੰਬੀ ਚੱਲਦੀ ਹੋਵੇ, ਨਾ ਛੁੱਟ ਰਹੀ ਹੋਵੇ, ਤਾਂ ਕਦੇ ਕਦੇ ਤੁਸੀਂ ਉਹ ਉਹ ਤੁਹਾਡੀ ਜੋ ਦਵਾਈਆਂ ਨੇ ਉਹਨਾਂ ਨੂੰ ਤੁਸੀਂ ਆਪਣੇ ਨਾਰਥ ਵੈਸਟ ਦਿਸ਼ਾ ਦੇ ਨਾਲ, ਜੋ ਨਾਰਥ ਵੈਸਟ ਦਿਸ਼ਾ ਦੇ ਐਗਜ਼ੈਕਟ ਨਾਰਥ ਵੈਸਟ ਨਹੀਂ, ਉਸ ਦੇ ਨਾਲ ਇੱਕ ਕਿਸੇ ਵੀ ਜਗ੍ਹਾ ਤੇ ਰੱਖੋ। ਦਵਾਈਆਂ ਹੌਲੀ ਹੌਲੀ ਸਾਊਥ ਵੈਸਟ ਦਿਸ਼ਾ 'ਚ ਕਦੇ ਦਵਾਈਆਂ ਮੈਡੀਸਨ ਨਾ ਰੱਖੋ, ਉਹ ਸਟੇਬਲ ਹੋ ਜਾਣਗੀਆਂ, ਉਹ ਲੰਬੀਆਂ ਚੱਲਣਗੀਆਂ। ਤੁਸੀਂ ਸੱਚ ਜਾਣੋ, ਕਈ ਵਾਰੀ ਅਸੀਂ ਆਪਣੇ ਬੈੱਡਾਂ ਦੇ ਢੋਅ ਪਿੱਛੇ ਵੀ ਦਵਾਈਆਂ ਰੱਖ ਦਿੰਦੇ ਹਾਂ ਜੋ ਕਿ ਨੁਕਸਾਨ ਹੀ ਕਰਦੀਆਂ ਤੇ ਤੁਹਾਡੇ ਨਾਲ ਹੀ ਪੱਕੇ ਤੌਰ ਤੇ ਜੁੜ ਜਾਂਦੀਆਂ ਨੇ। ਅਗਰ ਚਾਹੁੰਦੇ ਹੋ ਦਵਾਈਆਂ ਤੋਂ ਛੁਟਕਾਰਾ ਹੋਵੇ ਤਾਂ ਤੁਸੀਂ ਹਮੇਸ਼ਾ ਦਵਾਈਆਂ ਨੂੰ ਨਾਰਥ ਵਾਲੇ ਪਾਸਾ, ਨਾਰਥ ਕੀ ਹੈ? ਪਾਣੀ ਦੀ ਦਿਸ਼ਾ ਹੈ, ਵਹਿ ਜਾਂਦੀ ਆ ਤੇ ਇਹ ਚੀਜ਼ ਐਨਰਜੀ ਛੇਤੀ ਖਤਮ ਹੋ ਜਾਂਦੀ ਹੈ ਤੇ ਕਲੈਰਿਟੀ ਵੀ ਦਿੰਦੀ ਰਹਿੰਦੀ ਹੈ ਕਿ ਇਹ ਮੇਰੇ ਲਈ ਸਹੀ ਆ ਜਾਂ ਨਹੀਂ ਸਹੀ। ਤਾਂ ਨਾਰਥ ਵੈਸਟ ਦਿਸ਼ਾ ਦੇ ਐਗਜ਼ੈਕਟ ਨਾਰਥ ਵੈਸਟ ਦੇ ਬਿਲਕੁਲ ਨਾਲ, ਜਿਸ ਨੂੰ ਅਸੀਂ ਐਨ ਐਨ ਡਬਲਿਊ ਕਹਿੰਦੇ ਆ, ਹਨਾ, ਤੇ ਉੱਥੇ ਤੁਸੀਂ ਰੱਖ ਸਕਦੇ ਹੋ ਤੇ ਉੱਥੇ ਰੱਖੀਆਂ ਹੋਈਆਂ ਮੈਡੀਸਨ ਜਾਂ ਨਾਰਥ ਵਿੱਚ ਪਈਆਂ ਹੋਈਆਂ ਮੈਡੀਸਨ ਜ਼ਿਆਦਾ ਲੰਬੇ ਸਮੇਂ ਤੱਕ ਨਹੀਂ ਚੱਲਦੀਆਂ, ਠੀਕ, ਯਾਨੀ ਬੈੱਡ ਦੀ ਢੋਅ ਪਿੱਛੇ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣੇ ਨਾਲ ਬਣਾ ਕੇ ਰੱਖੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।